ਵੀਹਾਂ ਕੌਡੀਆਂ 'ਚ ਪੰਜ ਜੱਫੇ ਖਾ ਕੇ ਵੀ ਨਹੀਂ ਤੁਸੀਂ ਬੈਸਟ ਨਿਕਲਣਾ। 20 ਕੌਡੀਆਂ 'ਚ ਪੰਜ ਪੈ ਗਏ, 15 ਨੰਬਰ ਰਹਿ ਗਏ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰਵਾਲਾ। ਅੱਜ ਆਪਾਂ ਆਏ ਜੀ ਪਿੰਡ ਕੱਲੇਵਾਲ, ਤੇ ਅੰਮ੍ਰਿਤਸਰ ਲਾਗੇ ਆ। ਇੱਧਰਲੀ ਸਾਈਡ ਆ ਬਾਬਾ ਬੁੱਢਾ ਸਾਹਿਬ ਜੀ ਦੇ ਲਾਗੇ ਆ ਪਿੰਡ।
ਤੁਹਾਨੂੰ ਦਿਨੇ ਕਿਹਾ ਫਿਰ ਉਧਰ?
ਹਾਂ, ਕੌਡੀਆਂ 27, 28 ਤੇ ਚੱਲ ਜਾਣ ਤੇ ਉਧਰੋਂ ਵੀ ਤੂੰ ਪੰਜ ਮੰਨ ਲਾ ਖਾ ਗਿਆ ਨਾ, ਤੇ ਜਾਂ ਉਧਰੋਂ ਕੋਈ ਤੇਰੇ ਬੰਨੇ ਕੌਡੀਆਂ ਨਹੀਂ ਉਨੀਆਂ ਪਾਉਣ ਡਿਆ, ਫੇਰ ਤੂੰ ਚਾਂਸ ਹੈਗੇ ਆ। 20 ਕੌਡੀਆਂ 'ਚ ਪੰਜ ਜੱਫੇ ਖਾ ਕੇ ਵੀ ਨਹੀਂ ਤੁਸੀਂ ਬੈਸਟ ਨਿਕਲਣਾ। 20 ਕੌਡੀਆਂ 'ਚ ਪੰਜ ਪੈ ਗਏ, 15 ਨੰਬਰ ਰਹਿ ਗਏ। ਇੱਕ ਵਾਰੀ ਉਹ ਭਲਵਾਨ ਸਾਡੇ ਨਾਲ ਡਿੰਕੂ ਪਟਵਾਰੀ ਤੇ ਭਲਵਾਨ ਬਾਊ ਔਲਖ ਸਾਡੇ ਨਾਲ, ਉਹ ਉੱਥੇ ਨਾ ਰਾਜੇ ਸਾਂਸੀ ਦੇ ਲਾਗੇ ਹੀ ਏਅਰਪੋਰਟ ਦੇ ਪਰਲੇ ਬੰਨੇ ਮੈਚ, ਤੇ ਰੇਸ਼ਮ ਜ਼ੋਰ ਮਾਰਨ ਡਿਆ ਇੱਧਰੋਂ ਤੇ ਉੱਧਰੋਂ ਸ਼ੰਕਰ ਮਾਰਨ ਲੱਗ ਪਿਆ। ਬੈਸਟਾਂ ਨੂੰ ਪਤਾ ਨਹੀਂ ਕੀ ਕੀ ਆ ਰਹੀ ਕੋਈ।
ਹੇਰ ਹੀ ਆ ਨਾਲ ਹੀ।
ਹੇਰ ਆਹੋ।
ਆਹੋ।
ਕੁਛ ਹੈਗਾ ਸੀ ਉੱਥੇ ਬੈਸਟਾਂ ਨੂੰ।
ਸ਼ੰਕਰ ਤੇ ਦੋਵੇਂ
ਪੈਸੇ ਹੀ ਪਤਾ ਨਹੀਂ, ਮਤਲਬ ਮੁੰਦਰੀ ਮੰਦਰੀ ਜਾਂ ਤੇ ਨਿਕਲ ਲੱਗ ਪਏ ਤੇ ਉਹ ਆਂਹਦਾ ਵੀ ਸ਼ੰਕਰ ਨੇ ਪਾ ਤੀਆਂ ਆ, ਸ਼ੰਕਰ ਦੇ 19 ਨੰਬਰ ਆ, ਵੀ ਰੇਸ਼ਮ ਦੇ 17 ਨੰਬਰ ਆ।
ਮੁੰਦਰੀਆਂ ਸੀ।
ਰੇਸ਼ਮ ਨੇ ਪਾਈਆਂ 18 ਚ 17, ਸ਼ੰਕਰ ਨੇ ਪਾਈਆਂ 19 ਚ 16। ਭੈਣ ਚੋ, ਹੁਣ ਮੈਂ ਹੀ ਉੱਥੇ ਜਿੱਦੀ ਜਾਈਏ ਇੱਕ ਦੂਜੇ ਨਾਲ, ਭਲਵਾਨ ਬਾਊ ਵੀ ਜਿੱਦੀ ਜਾਵੇ, ਰਿੰਕੂ ਵੀ ਜਿੱਦੀ ਜਾਵੇ, ਅਸੀਂ ਵੀ ਇੱਧਰੋਂ ਜਿੱਦੀ ਜਾਈਏ। ਹੁਣ ਚਲੋ ਜਿੱਤਣਾ ਤਾਂ ਹੁੰਦਾ ਹੀ ਆਪਦੇ ਬੰਦੇ ਬੰਦੇ। ਉਹ ਆਖੇ ਤੇ ਨੰਬਰ 19 ਆ। ਉਹ ਮੈਂ ਕਿਹਾ ਨੰਬਰ ਜਿਹੜੇ ਨੇ ਲੈ, ਉਹ ਦੱਸ ਨਾ ਹੁਣ ਕਿੰਨੇ ਆ। ਹੁਣ 19 ਤੂੰ ਕੁੱਲ ਹੁਣ ਜੱਫੇ ਜਿਹੜੇ ਜੰਮਲਾ ਕੌਡੀਆਂ ਪਾਈਆਂ ਏ ਤੇ ਵਿੱਚੋਂ ਤਿੰਨ ਜੱਫੇ ਖਾਧੇ ਆ, ਉਹ ਆਖੇ ਨਹੀਂ, ਸਿੱਧੇ ਨੰਬਰ ਹੀ ਗਿਣਨੇ, ਨੰਬਰ 19 ਆ। ਲੈ ਦੱਸ ਯਾਰ।
ਉਹ ਜਾਣ ਜਾਣ ਹੀ ਗਿਣਦਾ ਰਿਹਾ।
ਜਾਣ ਜਾਣ ਗਿਣਦਾ ਰਿਹਾ।
ਉਹ ਜਾਣ ਜਾਣ ਗਿਣੀ ਗਿਆ, ਹੁਣ ਗਿਣਿਆ ਹੀ ਨਹੀਂ ਉਹਨੇ ਵੀ ਉਧਰੋਂ ਆਈਦਾ ਵੀ ਆ।
ਕਿਤੇ ਇਤਿਹਾਸ ਚ ਕਿਤੇ ਕਿਸੇ ਬੁੱਕ ਚ ਪੜ੍ਹਿਆ ਇਹ ਰੂਲ ਵੀ ਜਿੰਨੀਆਂ ਪਾਈਆਂ ਓਨੇ ਨੰਬਰ ਹੋ ਜਾਣ? ਨੰਬਰ ਤੇ ਉਹੀ ਗਿਣੇ ਜਾਣੇ ਨਾ ਜਿਹੜੇ
ਐਦਾਂ ਦੇ ਜਾਫੀ ਅੱਠ ਦਾ ਟੱਚ ਲਾ ਕੇ ਕਹਿ ਦੂਗਾ ਫਿਰ ਮੈਂ
ਵੀ ਆ ਵੀ ਇਹਦੇ ਨਾਲ 8 ਨੰਬਰ ਆ। ਹੁਣ ਇਸ ਤਰ੍ਹਾਂ ਰਾਣਾ ਆ, ਮੰਨ ਲਾ 20 ਇਹਨੂੰ ਹੈ ਵੀ ਰਾਣਾ ਤੂੰ 20 ਟੱਚ ਲੈਣੇ ਆ।
20 ਟੱਚ ਲੈਣੇ ਬਸ।
ਰਾਣਾ 20 ਟੱਚ ਲੈ ਕੇ ਬਾਹਰ ਹੋ, ਮੈਂ ਬੈਠ, ਮੈਂ
ਮੈਂ ਬੈਠ
ਪਰ ਰੌਲਾ ਪੈ, ਰੌਲਾ ਕੰਮ ਲੈ ਗਿਆ ਉਹਨੂੰ ਸ਼ੰਕਰ ਨੂੰ, ਕਮੇਟੀ ਵਾਲੇ ਉਹ ਲੜਦਾ, ਫਿਰ ਉਹ 10,000 ਦੇ ਦਿੰਦੇ ਆ।
ਪਰ ਉਹ ਕਿੱਥੇ, ਮੈਂ ਬਾਊ ਭਲਵਾਨ ਨੂੰ ਵੀ ਆਖਿਆ, ਮੈਂ ਕਿਹਾ, ਭਲਵਾਨ ਜੀ ਤੁਸੀਂ ਰੋਜ਼ ਨਾਰਥ ਦੇ ਕੱਪਾਂ ਤੇ ਉਦੋਂ ਵਧੀਆ ਟੀਮ, ਸਾਰਾ ਕੁਝ ਵਧੀਆ। ਮੈਂ ਕਿਹਾ ਭਲਵਾਨ ਜੀ ਤੁਸੀਂ ਰੋਜ਼ ਮਤਲਬ ਇਹ ਖਿਡਾਉਂਦੇ ਜੇ ਉੱਥੇ, ਖੇਡਦੇ ਵੀ ਰਹੇ ਜੇ, ਹੁਣ ਖਿਡਾਉਂਦੇ ਵੀ ਜੇ। ਮੈਂ ਕਿਹਾ ਤੁਹਾਨੂੰ ਕਿਹੜੇ ਰੂਲਾਂ ਦਾ ਨਹੀਂ ਪਤਾ, ਪਰ ਆਹ ਤੁਸੀਂ ਨਜਾਇਜ਼ ਰੌਲਾ ਪਾਉਣ ਡਏ ਜੇ ਵੀ ਨੰਬਰ ਵਾਲਾ ਵੀ ਨੰਬਰ 19 ਆ, ਵੀ ਨੰਬਰ 19 ਆ।
ਨੰਬਰ ਲੈਣ
ਮੈਂ ਕਿਹਾ ਤੁਸੀਂ ਇਹ ਦੱਸਣਾ ਜਿੰਨੇ ਵੀ ਆ, ਮੰਨ ਲਓ ਜੇ 19 ਚ ਉਹਨੂੰ ਦੋ ਜੱਫੇ ਵੀ ਆ ਨਾ, 19 ਵਾਲਾ ਨਹੀਂ ਨਿਕਲਣਾ।
17 ਨੰਬਰ ਆ। ਤੁਸੀਂ ਉਧਰ ਮੌਕੇ ਤੇ ਕੀਤੀ ਫਿਰ?
ਹਾਂ, ਤੇ ਉੱਪਰ ਕਿੱਥੇ ਜਿੱਦ ਵੜਿਆ ਆ ਘਰ ਕਮੇਟੀਆਂ ਦੀ, ਭਲਵਾਨ ਜੀ ਲੜੋ ਨਾ। ਫੇਰ ਉਹ ਆਖਣ ਵੀ ਆ ਘਰ, ਉਹ ਆ ਕੇ ਵੀ ਅੱਧੋ ਅੱਧ ਕਰ ਲਓ। ਤੇ ਜਦੋਂ ਕਮੇਟੀ ਨੂੰ ਪਤਾ ਲੱਗਾ, ਕਮੇਟੀ ਨੇ ਭਲਵਾਨ ਜੀ ਲੜੋ ਨਾ, ਦੋਵਾਂ ਨੂੰ ਦੇ ਦਿੰਦੇ। ਉਹਨਾਂ ਭਰਾਵਾ ਦੋਵਾਂ ਨੂੰ ਪੈਸੇ ਦੇ ਕੇ ਚਲੋ ਉਹ ਵਿਚਾਰੇ ਉਹਨਾਂ ਦੀ ਭਲਮਾਨਸੀ।
ਚੰਗੇ ਰਹੇ।
ਕਰੋ, ਖਰਾਬ ਨਾ ਕਰੋ।
ਆਹ ਉਹ ਕਹਿੰਦੇ ਵੀ ਚੱਲ ਅਸੀਂ ਤੇ ਜਿਹਨੇ ਮੇਲਾ ਕਰਾਉਣਾ ਯਾਰ, ਉਹ ਅਗਲਾ ਸੋਚਦਾ ਵੀ ਚੱਲ ਯਾਰ ਜੇ 10-15 ਹਜ਼ਾਰ ਉਹਨਾਂ 10-11 ਹਜ਼ਾਰ ਕੋਈ 12,000 ਉਹਨੂੰ ਵੀ ਦੇਤਾ ਸ਼ੰਕਰ ਨੂੰ ਵੀ, ਲਓ ਭਲਵਾਨ ਜੀ ਤੁਸੀਂ ਵੀ ਲੈ ਲਓ। ਤੇ ਚੱਲ ਉਹ ਤੇ ਉਹਨਾਂ ਦੀ ਭਲਵਾਨ ਸੀ ਆ ਨਾ, ਪਰ ਬਾਈ ਰੂਲ ਥੋੜੀ ਬਣਦੇ ਆ।
ਹੁਣ ਤੁਸੀਂ ਉਧਰ ਮੌਕੇ ਤੇ ਆ ਕੀਤੀ ਨਾ, ਤੇ ਜੀਵਨ ਨੇ ਫੋਨ ਕਰਕੇ ਉਹਨੂੰ ਪਤਾ ਕੀ ਕਿਹਾ ਕਰਨੀ ਵੀ ਮੱਕੀ ਭਲਵਾਨ ਕਹਿੰਦੇ ਆ ਵੀ ਮੈਂ ਕੌਡੀਆਂ ਤਾਂ ਪਾਉਣੀਆਂ ਜੇ ਗਰਾਊਂਡ ਸਹੀ ਹੋਈ।
ਨਹੀਂ ਗਰਾਊਂਡ
ਨਹੀਂ ਨਹੀਂ, ਉਹ ਗੱਲ ਨਾਲ ਨਹੀਂ ਸਹਿਮਤ ਆ।
ਗਰਾਊਂਡ ਤਾਂ ਮੈਂ ਹਰ ਥਾਂ ਹੀ ਕਹਿਣਾ, ਪਤਾ ਕਾਹਤੋਂ ਭਰਾਵਾ, ਹੁਣ ਮੈਂ ਤੈਨੂੰ ਸੱਚੀ ਗੱਲ ਦੱਸਾਂ, ਉਹ ਦਿਨ ਛਾਲ ਮਾਰ ਬੈਠੇ, ਥੱਲੇ ਰੋੜਾ ਵੱਜ ਗਿਆ ਭੈਣ ਚੋ।
ਪਿੰਡ ਪਰਸੋਂ।
ਇਹਨਾਂ ਦੇ
ਵਾਲੀ ਛਾਲ ਮਾਰੀ ਤੁਸੀਂ।
ਆਹ ਦੇਖ ਮੇਰਾ ਪੈਰ, ਤੂੰ ਆਖਣਾ ਆ ਇੱਧਰ ਵੇਖ, ਆ ਅਜੇ ਵੀ ਸੁੱਜਾ ਹੀ।
ਸੁੱਜਾ ਭਾਜੀ।
ਰੋਡ
2 ਦਿਨ ਹੋ ਗਏ ਮੈਂ ਗਰਮ ਪਾਣੀ 'ਚ ਰੱਖ ਦਿਆਂ, ਸਵੇਰੇ ਵੀ ਰੱਖਿਆ, ਫਿਰ ਮੈਂ ਉਹ ਖਾਣ ਕੋਲੋਂ ਵੀ ਲਾਲਚ ਜੀ ਕਰਾ ਕੇ ਆਇਆ।
ਤੁਹਾਡੇ ਤੋਂ ਪਹਿਲਾਂ ਹੀ ਗੱਲ
ਫਿਰ ਪਤਾ ਨੀ ਮੈਨੂੰ ਆਣ ਕੇ ਬੋਬੀ ਕਹਿੰਦਾ ਭਲਵਾਨਾ ਇੱਕ ਹੋਰ ਮਾਰ, ਮੈਂ ਕਿਹਾ ਸਾਲਿਆ ਮੈਂ ਪਹਿਲਾਂ ਐਂ ਕਰਦਾ ਆਉਣ ਡਿਆ ਤੇਰੇ ਲਾਗੇ।
ਕਰੀ ਪੈ ਗਈ ਫਿਰ ਮੱਖੀ ਦਾ ਉਹਦੇ ਮੂੰਹ ਸਾਰੇ ਕਰ ਆਉਂਦੇ।
ਕੈਰੋਂ ਦੇ ਨਹੀਂ, ਰਵੀ ਦੇ ਪੈ ਗਈ, ਕੈਰੋਂ ਨੇ ਮਾਰੀ ਉਹਦੇ ਤੇ।
ਅਸੀਂ ਤੁਹਾਡੇ ਤੋਂ ਪਹਿਲਾਂ ਇਹ ਗੱਲ ਕੀਤੀ ਵੀ ਰੋਡ ਬੜਾ ਹੈ, ਬਾਕੀ ਗਰਾਊਂਡ ਬੜੀ ਵਧੀਆ ਏਦਾਂ।
ਅਸਲ 'ਚ ਨਾ ਗਰਾਊਂਡ ਬਹੁਤ ਸੋਹਣੀ ਸੀ, ਜਿਹੜੇ ਤੁਹਾਡੇ ਰੋਡ ਸੀ ਨਾ ਉਹ ਵੀ ਸਹੀ ਹੋ ਜਾਣੇ ਸੀ। ਕਿੱਦਾਂ ਹੋਣੇ ਸੀ ਜਿਹੜੇ ਤੁਹਾਡੇ ਪੰਜ ਚਾਰ ਜੰਗਲੇ ਵਾਲੇ ਨਾਲ ਮੁੰਡੇ ਹੁੰਦੇ ਨਾ ਪੌੜਿਆਂ ਵਾਲੇ।
ਕਿਹਾ ਹੀ ਉਹਨੂੰ ਬੜਾ ਜ਼ਿਆਦਾ।
ਰੋਡ ਕਰਦੇ
ਤੁਹਾਨੂੰ ਜੰਗਲੇ ਵਾਲਾ ਹੀ ਭਰਾਵਾ ਗਲਤ ਟੱਕਰਿਆ ਏ। ਉਹਦਾ ਭੈਣ ਚੋਦ ਨਹੀਂ ਲਾਉਂਦੇ।
ਉਸਤਾਦ ਜੀ
ਬੰਦੇ ਮਾਲੇ ਦੇ।
ਜੰਗਲਾ ਮਾਲੇ ਦਾ।
ਗਾਲ ਵੀ ਰੋਹੀ ਚੱਲੂ, ਮਾਲਾ ਹੀ ਚੱਲੂ।
ਹਾਂ। ਜੰਗਲਾ ਮਾਲੇ ਦਾ, ਮਾਲਾ ਇੱਕ ਨੰਬਰ ਗਰਾਊਂਡ ਬਣਾ ਕੇ
ਨਹੀਂ ਨਹੀਂ, ਅਸੀਂ ਕੈਰੋਂ ਵਾਲੇ ਨੂੰ 8 ਵਜੇ ਜਵਾਬ ਦਿੱਤਾ ਜੇ।
ਉਹ ਰੋੜੇ ਨਾ ਜਿਹੜੇ ਰੋੜੇ, ਉਹ ਭੌੜਾ ਮਾਰਿਆ ਉੱਤੋਂ ਰੋੜੇ ਸਾਰੇ ਇਕੱਠੇ ਹੋਏ ਨੇ।
ਹਾਂ, ਹੋ ਗਏ।
ਦੁਬਾਰਾ ਉਹਨੂੰ ਤੁਸੀਂ ਸੁਹਾਗਾ ਨਹੀਂ ਸੀ ਮਾਰਨਾ ਤੇ ਰੋੜੇ ਉੱਤੇ ਨਹੀਂ ਹੋਣੇ।
ਉਹਨਾਂ ਕੋਲ ਰੁਲ ਕੇ ਆ ਗਏ ਤਾਂ ਪਹਿਲੇ ਬੱਚਾ ਜੀ ਤਾਂ ਰੁਲ ਕੇ ਆ ਗਏ ਨਾ ਉਹ।
ਮੈਂ ਯਾਰ ਤੂੰ ਹੀ ਮੰਨ ਲਾ ਵੀ ਜੇ ਮਾਮਲਾ ਆਪਾਂ ਹੁੰਦਾ ਨਾ, ਜਿਹਦੇ ਘਰ ਭੌੜਾ ਨਹੀਂ ਹੈਗਾ।
ਆਹੋ।
ਨਹੀਂ, ਉਹਨਾਂ ਨਾਲ ਲਿਆਉਂਦੇ ਆ, ਮਾਲਾ ਨਾਲ ਲਿਆਉਂਦਾ।
ਪੰਜ ਸੱਤ ਉਹਨਾਂ ਕੋਲ ਹੋਣ, ਤਿੰਨ ਚਾਰ ਤੁਸੀਂ ਫੜ ਲਓ।
ਆਹੋ।
ਤਿੰਨ ਚਾਰ ਤੁਸੀਂ ਫੜ ਲਓ। ਇੱਕ ਵਾਰੀ 8 10 10 11 ਬੰਦੇ ਲਾਈਨ 'ਚ ਲੱਗ ਕੇ ਇੱਕ ਵਾਰੀ ਐਂ ਖਿੱਚ ਲਿਆਉਣਾ।
ਮਿੰਤੀ ਦਾ ਥਾਂ ਸਿਰਫ।
10 11 ਬੰਦੇ ਲਾਈਨ 'ਚ ਲੱਗ ਕੇ ਇੱਕ ਵਾਰੀ ਭੌੜਾ ਖਿੱਚ ਲਿਆਉਣ ਤੇ ਸਾਰੇ ਇੱਕ ਸਾਈਡ ਸਾਫ਼ ਹੋ ਜਾਂਦੀ ਆ, ਹਨਾ?
ਆ ਜਾਂਦੇ ਆ।
ਤੇ ਉੱਥੇ ਤੇ ਪਲੇਅਰ ਹੀ ਬੜੇ ਸੀ ਨਿੱਕੇ ਖੇਡੇ ਖੁੱਡੇ।
ਅਸੀਂ ਤਾਂ ਸਗੋਂ ਆਖਦੇ ਬਚਾ ਹੋ ਗਿਆ ਬੱਚਾ, ਮੈਂ ਧੂਆ ਮਰਾ ਲਿਆ ਫਿਰ।
ਅਸੀਂ ਤਾਂ ਉਹ ਗੱਲ ਕਰਨ ਦੇ।
ਭਰਾਵਾ ਮੇਰੇ ਨਾ ਅਸਲ ਇੱਕ ਦਿਨ ਵੱਜ ਗਿਆ ਐਸਪੀ ਦੇ ਪਿੰਡ, ਆ ਹੁੰਦੀ ਨੀ ਨਲੇ ਵਾਲੀ ਬਜਰੀ ਜਿਹੀ ਜਿਹੜੀ ਪੱਥਰ ਵਾਲੀ, ਜਿਹੜੀ ਉਦੋਂ ਥੱਲੇ ਨਿਕਲੀ ਉਹਦੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਵੱਜ ਗਿਆ ਮੇਰੇ ਐਸਪੀ ਦੇ ਪਿੰਡ ਗਰਾਊਂਡ 'ਚ ਜਾਂਦਿਆਂ, ਬਾਹਰਲੇ ਬੰਨੇ ਨੀ ਉਹ ਜਿੱਥੇ ਉਹਨੇ ਗਰਾਊਂਡ ਹੁਣ ਬਣਾਈ ਆ, ਤੂੰ ਵੇਖੀ ਹੋਵੇ ਜਿੱਥੇ ਮੈਚ ਕਰਾਇਆ, ਉਹ ਬਾਹਰਲੇ ਬੰਨੇ ਵਲੀ ਜੀ ਆ। ਤੇ ਉਹ ਰੜਾ ਜਿਹਾ ਥਾਂ ਸੀ ਤੇ ਮੈਂ ਵਾਰਮ ਅਪ ਹੁੰਦਾ ਆਉਣ ਡਿਆ ਤੇ ਉਹ ਥੱਲਿਓਂ ਇੱਧਰ ਤਲੀ 'ਚ ਵੱਜ ਗਿਆ ਰੋੜਾ ਇਹਦੇ ਵਿੱਚ ਇੱਥੇ। ਉਹ ਉਦੋਂ ਦਾ ਜਦੋਂ ਜ਼ਖਮ ਜਿਹਾ ਬਣ ਜਾਂਦਾ ਨਾ ਵੀ ਪੈਰ ਮਤਲਬ ਬਾਹਰ ਜ਼ਖਮ ਵੀ ਨਹੀਂਗਾ, ਵਿੱਚ ਜ਼ਖਮ ਆ।
ਦੱਬ ਆਈ।
ਤੇ ਦੱਬ ਉਹ ਜਦੋਂ ਮੈਂ ਇਦਾਂ ਪੈਰ ਰੱਖਦਾ ਦੁਖਦੇ ਆ।
ਉਹ ਥੱਲੇ ਪੱਕ ਗਿਆ ਵਾ।
ਹਾਂ, ਉਹ ਤੁਹਾਡੇ ਉਦਣ ਉੱਥੇ ਮਾਰੀ, ਉੱਥੇ ਵੀ ਇੱਥੇ।
ਉੱਥੇ ਉੱਥੇ ਘੁੱਟ ਗਿਆ ਹੁਣ 2 ਮਿੰਟ ਲਗਾਤਾਰ ਗਰਮ।
ਤੇ ਹੁਣ ਮਾਮਾ ਗਰਮ ਗਰਮ ਤਾਂ ਅਗਲਾ ਖਿਆਲ ਮੈਂ ਚ ਮਾਮਾ ਬਣਿਆ ਸੀ ਮਾਰਨ ਦਾ, ਹੁਣ ਜਾਣਾ ਸੀ ਪਰੇ ਨੂੰ।
ਮਗਰੋਂ ਮੈਂ ਤਾਈਓ ਕੌਡੀ ਇੱਕ ਕੇ ਦੋ ਰਹਿ ਗਈਆਂ, ਮੈਂ ਕਿਹਾ ਉਹਨੂੰ, ਮੈਂ ਕਿਹਾ ਪਾ ਦੇ ਹੁਣ ਦੂਜੇ ਨੂੰ, ਗੋਰੇ ਨੂੰ। ਮੈਂ ਕਿਹਾ ਗੋਰਿਆ ਹੁਣ
ਤਾਈਓ ਲਾਸਟ ਵਾਲੀ ਗੋਰੇ ਨੇ ਪਾਈ ਫਿਰ।
ਆਹੋ, ਮੈਂ ਕਿਹਾ ਗੋਰਿਆ ਗਿੰਦਰ ਨਹੀਂ ਹੁੰਦਾ, ਕਾਕਾਂ ਦਾ ਸੀ।
ਉਹ ਕਿੱਧਰ ਤੂੰ ਪਾਉਣ ਜਾ। ਆਹੋ, ਤੂੰ ਪਾਉਣ ਜਾ, ਗੌਰੇ
ਪੈਸੇ ਲੱਗ ਗਏ ਸੀ ਨਾ ਜਦੋਂ।
2100 ਰੁਪਇਆ ਲੱਗਾ।
ਕਾਕਾਂ ਦਾ, ਤੂੰ ਪਾਉਣ ਜਾ। ਮੈਂ ਕਿਹਾ ਨਹੀਂ, ਇਦਾਂ ਨਹੀਂ, ਜਿਹਦੇ ਇਹ ਥੋੜਾ ਵੀ ਹੁਣ ਉਹਦੀ ਕਿਸਮਤ ਸੀ, ਜਦੋਂ ਨਹੀਂ ਸੀ ਪੈਸੇ ਲੱਗੇ ਉਦੋਂ ਵਿਚਾਰਾ ਉਹ ਪਾਵੇ।
ਹਾਂ।
ਤੇ ਜਦੋਂ ਪੈਸੇ ਲੱਗ ਗਏ ਤੇ ਉਦੋਂ ਉਹਨੂੰ ਸਿੰਗੇ ਤੋਂ ਮੋੜ ਦੋ।
ਅਜੇ ਉਸਤਾਦ ਜੀ, ਜੇ ਕਿਤੇ ਪੰਜ ਚਾਰ ਕਬੱਡੀਆਂ ਪਾਉਂਦੇ ਪੈਸੇ ਹੋਰ ਚੱਲ ਜਾਣੇ।
ਆਹੋ ਬਾ, ਇਹ ਤੇ 2 ਮਿੰਟ ਲਾਉਣੇ ਆਪਾਂ।
ਸੈਦੋਂ ਨਹੀਂ ਉਧਰ ਮੈਚ ਹੋਇਆ ਉਦੋਂ ਭਖੜੇ ਬੜੇ ਸੀ ਉਹਦੇ ਚ।
ਹੈਂ?
ਭਖੜੇ ਬੜੇ।
ਵੀ ਬੜਾ ਸੀ ਪਰ ਭੰਗੜਾ ਪਤਾ ਨਹੀਂ ਲੱਗਾ ਕੁਤਰਿਆ ਗਿਆ।
ਟੇਪ ਤੇ ਸੱਚ ਥੋੜੀ ਲਾਲ ਕੈਂਚੀ ਹੈਗੀ। ਇਹ ਲੱਗੇ ਉਹਦੇ ਮਗਰ ਬੰਨੇ, ਮੈਂ ਕੋਲ ਖਲੋਤਾ ਹਾਂ। ਹਾਂ, ਬੜੀ ਬਹੁਤ ਜ਼ਿਆਦੀ। ਜਾਂ ਉਹ ਵੇਖਿਆ ਜਾਂ ਮੈਂ ਤੈਨੂੰ ਦੱਸਦਾ ਵੀ ਫੀਫਾ ਵਰਲਡ ਕੱਪ ਚ ਅਸੀਂ ਸੁਣਿਆ ਵੀ ਉਹ ਇੱਕ ਮਹੀਨੇ ਚ ਆਇਆ ਖੇਡ ਕੇ, ਗੋਡੇ ਦੀ ਸਰਜਰੀ ਕਰਾ ਕੇ।
ਨਾਲ ਕੌਣ ਸੀ? ਫੁੱਟਬਾਲ ਖੇਡਿਆ ਨਾ?
ਹਾਂ, ਗੋਡੇ ਦੀ ਆਪਰੇਸ਼ਨ ਕਰਾ ਕੇ।
ਆਪਰੇਸ਼ਨ ਕਰਾ।
ਮਹੀਨੇ ਬਾਅਦ ਫੀਫਾ। ਕਿੰਨੀ ਭੈਣ ਚੋ ਮਿਹਨਤ ਕੀਤੀ ਉਹ ਬੰਦੇ ਵੀ ਫੀਫਾ ਵਰਲਡ ਕੱਪ ਦੀ ਟੀਮ ਚ ਗਿਆ ਉਹ ਇੱਕ ਮਹੀਨੇ ਬਾਅਦ ਹੀ। ਪਰ ਇੱਕ ਹੋਰ ਵੀ ਡਿਪੈਂਡ ਕਰਦਾ ਨਾ, ਟ੍ਰੇਟ ਕਿਹੜਾ ਆ। ਹੁਣ ICL ਦਾ ਆ, MCL ਦਾ ਆ ਜਾਂ ਝਿੱਲੀ ਦਾ। ਝਿੱਲੀ ਦਾ ਹੁਣ ਚੱਲ ਛੇਤੀ ਬੰਦਾ ਛੇਤੀ ਆ ਜਾਂਦਾ ਗਰਾਊਂਡ 'ਚ। ਉਹ ਇਹਦਾ ਘਲਾਓ ਮੁੰਡੇ ਨੂੰ ਇੱਕ ਦੋਰੀ ਆਵੇ। ਇੱਥੇ ਕਿੱਧਰ ਗਿਆ ਬਾਗੜੀਆਂ ਵਾਲਾ? ਆਵੇ ਆਵੇ ਸਾਬੀ।
ਸਾਬੀ ਵੀਰ, ਆਇਓ ਮਾੜਾ ਜਿਹਾ।
ਆ ਤੇਰੇ ਪਿੰਡੋਂ ਫਰਮਾਇਸ਼ ਆਈ ਆ।
ਲਾਮੇ ਆਏ।
ਮੈਂ ਵੀਰ ਜੀ ਨੂੰ
ਲਾਮਾ ਆ ਗਿਆ ਤੇਰਾ।
ਲਾਮਾ ਆ ਗਿਆ ਭਲਵਾਨਾ ਤੇਰਾ।
ਹੈਂ? ਆ ਸਾਬੀ ਬਾਗੜੀਆਂ ਵਾਲੇ ਦਾ।
ਇਹ ਬਾਰੇ ਨਾਲ ਕੱਟ ਦੂੰਗਾ ਤੇ ਇਹ ਨਾਲ।
ਹੈਲੋ।
ਪੂਰਾ ਕਹਿੰਦਾ ਜਾਣਾ ਸਵੇਰੇ, ਕਿੰਨੇ ਮਹੀਨੇ ਸਵੇਰੇ ਜਾਣਾ।
ਵੇਸਰਾਈ ਕਰ ਤੂੰ।
ਮੈਂ ਉੱਥੇ ਖੇਡਣਾ ਵਾ।
ਕਿਹਦੇ ਨਾਲ?
ਉਹ ਆਪਣੇ ਕੋਲ ਸਾਈ ਆ।
ਤੇਰੇ ਕੋਲ ਨਹੀਂ ਸਾਈ?
ਆਪਣੇ ਕੋਲ ਹੀ ਆ।
ਇੱਕ ਬੰਨੇ।
ਆਹੋ।
ਉਹ 21 ਦੀ ਤੇਰੇ ਕੋਲ?
ਨਹੀਂ, ਨਹੀਂ।
21 ਦੀ ਆ।
22 ਦੀ ਹੈ ਮੇਰੇ ਖਿਆਲ।
ਉਹ ਮੈਂ ਹੀ ਦਿੱਤੀ ਸਾਈ 22 ਦੀ ਤੈਨੂੰ। ਟਕੇ ਲਾ ਆਉਨੇ ਆ। ਚੰਗਾ, ਮਿਲਦੇ ਆ। ਹੋਰ ਠੀਕ ਠਾਕ?
ਠੀਕ ਆ। ਆ ਜਾਓ ਭਾਜੀ, ਕਰ ਦੂਜੇ ਕੰਮ।
ਆ ਉੱਥੇ ਕਰ ਉਹਨੂੰ ਬਾਪੂ ਨੂੰ ਕਹਿ, ਬਾਪੂ ਜੀ ਮੈਚ ਖੇਡਣ ਆਏ ਤੇ ਉੱਥੇ ਲਾ ਦੇਣੀ ਉਹਨੇ, ਲਾ ਦੇ ਉੱਥੇ, ਨਾਲੇ ਸੇਫ ਰਹੂਗੀ ਸਾਨੂੰ। ਹਾਂ, ਉਹ ਭਲਵਾਨ ਕਿੱਦਾਂ? ਠੀਕ ਠਾਕ ਹੈ? ਆ ਜਾ ਮੇਰਾ ਵੀਰ ਜੀ। ਘੁਮਾ ਫਿਰ।
ਚੱਲ ਜੀ, ਆਪਾਂ ਚੱਲੇ ਆਂ ਜੀ ਮੈਚ ਨੂੰ ਤੇ ਭਲਵਾਨ ਆਪਣਾ ਅੱਗੇ ਚੱਲ ਗਿਆ ਵਾ ਤੇ ਆਪਾਂ ਥੋੜਾ ਰਹਿ ਗਏ ਪਿੱਛੇ ਤੇ ਆਪਾਂ ਤੁਹਾਨੂੰ ਮਿਲਦੇ ਆਂ ਗਰਾਊਂਡ ਦੇ ਵਿੱਚ। ਭਲਵਾਨ ਹੋਣੀ ਜਾ ਰਹੇ ਆ। ਵਧੀਆ ਭਲਵਾਨ ਜੀ, ਤੁਸੀਂ ਸੁਣਾਓ ਕਿਵੇਂ ਜੇ? ਠੀਕ ਜੇ?
ਕੀ ਹਾਲ ਆ? ਭਲਵਾਨ ਜੀ, ਠੀਕ ਜੇ?
ਸਤਿ ਸ਼੍ਰੀ
ਆ ਗਿਆ, ਮੈਂ ਮਾੜੀ ਐਕਸਰਸਾਈਜ਼ ਕਰ ਲਈਏ ਮੈਂ।
ਡਾਕਟਰ ਦਲਵੀਰ ਸਿੰਘ ਕੱਲੇਵਾਲ, ਉਹਨਾਂ ਦੇ ਵੱਲੋਂ ਆਪਣੇ ਕਹਿੰਦੇ ਮਾਨ ਖੇਡ ਕਬੱਡੀ ਦੇ ਬੱਲੇ ਹੀਰੇ ਹੋ ਗਏ ਐ। ਹੁਣ ਗਰਾਊਂਡ ਕਲੀਅਰ ਕਰ ਦਿਓ ਵੀਰ ਜੀ। ਸਾਰੇ ਢੋਲ ਵਾਲਿਓ, ਇੱਕ ਮਿੰਟ ਬੰਦ ਕਰ ਜੀ, ਢੋਲ ਹੁਣ ਬੰਦ ਕਰ ਦਈਏ।
ਬਾਬਾ ਬਿਸ਼ਨ ਦਾਸ ਜੀ ਕਬੱਡੀ ਕਲੱਬ ਨੱਥੂ ਚੱਕ ਦੀ ਟੀਮ ਹੈ, ਪ੍ਰੋਪਰ ਖੇਡ ਦੇ ਮੈਦਾਨ ਦੇ ਵਿੱਚ ਆ ਗਈ ਹੈ। ਨਾਲ ਇੱਕ ਨੇ ਵੀ ਪੁੱਜਣਾ, ਨਵਾਂ ਮੁੰਡਾ ਹੈ, ਸ਼ਹੀਦ ਬਾਬਾ ਨੋਹ ਸਿੰਘ ਜੀ ਕਬੱਡੀ ਕਲੱਬ ਚੱਬੇ ਦੀ ਖੇਡ ਕਲੱਬ ਦੇ ਵਿੱਚ ਉੱਠਿਆ ਹੈ। ਆਈਟਮ ਮਾਣ ਜਾਂਦਾ ਚੱਬੇ ਦੀ ਖੇਡ ਗਰਾਊਂਡ ਨੂੰ। ਇੱਕ ਕਹਿੰਦੇ ਨਵਾਂ ਮੁੰਡਾ ਤੂਫਾਨ ਬਣ ਕੇ ਉੱਠਿਆ ਹੈ ਰਤੀਪੁਰ ਦੀ ਖੇਡ ਕਲੱਬ ਦਾ ਵੱਡਾ ਹਿੱਸਾ।
ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਤੇ ਪਿੱਛੇ ਪਿੱਛੇ ਦੁਨੀਆ ਦਾ ਗੁਰਦਾਸ ਮਾਨ ਦੁਨੀਆ ਕਹਿੰਦੀ ਹੈ, ਉਹ ਕੌਣ ਹੈ? ਉਹ ਕਹਿੰਦੇ ਲਾਲਪੁਰੀਆ ਮੰਨਾ, ਜੰਗਲੇ ਤੋਂ ਬਾਹਰ ਖਲੋਤਾ ਜੱਟ ਦਿਸਦਾ ਮੇਰੇ ਵੀਰਿਓ। ਉਹ ਲਾਲਪੁਰੀਏ ਮੰਨੇ ਨੂੰ ਜਿਹੜੇ ਜਿਹੜੇ ਪਿਆਰ ਕਰਦੇ।
ਮੋਟਰਸਾਈਕਲ ਦੇ ਨਾਲ ਸੱਟ ਵੱਜ ਗਈ ਹੈ, ਗਰਾਊਂਡਾਂ ਤੋਂ ਦੂਰ ਹੈ, ਪਰ ਕਬੱਡੀ ਦਿਲ ਦੇ ਵਿੱਚ ਹੈ। ਵਾਹਿਗੁਰੂ ਮਿਹਰ ਕਰੇ, ਜਲਦ ਜੀਵਨ ਗਰਾਊਂਡਾਂ ਦੇ ਵਿੱਚ ਵਾਪਸੀ ਕਰੇਗਾ। ਬੜਾ ਸੋਹਣਾ ਰੇਡਰ ਬਣ
ਹੈ। ਟਾਸ ਵੀ ਹੋਵੇਗੀ, ਮਾਣ ਸਨਮਾਨ ਵੀ ਜ਼ਰੂਰੀ ਹੈ। ਇਹ ਵੀ ਗੁਰਲਾਲ ਦਾ ਸਨਮਾਨ ਹੈ, ਨਾਲ ਸਾਡੇ ਡਾਕਟਰ ਦਲਵੀਰ ਦਾ ਸਨਮਾਨ ਹੈ। ਪ੍ਰਬੰਧਕ ਕਮੇਟੀ ਵੱਲੋਂ ਸ਼ਾਨਦਾਰ ਕੱਪਾਂ ਨਾਲ ਸਨਮਾਨੇ ਜਾਂਦੇ ਹੈ। ਸਰਦਾਰ ਫਤਿਹ ਸਿੰਘ ਬੈਠੇ ਹੋਏ।
ਟਾਸ ਹੋਵੇਗੀ ਤੇ ਨਾਲ ਮੁਕਾਬਲਾ ਜਿਹੜਾ ਸ਼ੁਰੂ। ਲਾਈਨ ਅਪ ਟਾਸ ਹੋ ਗਈ ਹੈ ਬਈ, ਜਲਦੀ ਦੇ ਨਾਲ ਦੋਨੇ ਟੀਮਾਂ ਸੈੱਟ ਲਾ ਲੈਣ। ਰਾਣਾ ਲਾਹੌਰੀ ਮੱਲ ਦਾ, ਹੈਪੀ ਲਾਹੌਰੀ ਮੱਲ ਦਾ, ਇਹ ਬਾਰਡਰ ਏਰੀਏ ਦੇ ਦੋ ਜ਼ਾਲਮ ਜਾਫੀ ਮੰਨੇ ਜਾਂਦੇ ਆ ਦੋਨੇ ਮੱਲ। ਅੱਜ ਜ਼ਿੰਮੇਵਾਰੀਆਂ ਸਾਹਮਣੇ ਹੈ।
ਤੁਹਾਡੇ ਘਰ ਦਾ ਮੇਲਾ ਹੈ ਵੀਰਿਓ, ਤੁਹਾਡੇ ਮਾਣ ਸਨਮਾਨ ਹੋਣਗੇ। 18 ਅਗਸਤ ਨੂੰ ਗੋਪੀ ਕੋਹਾਲੀ ਵਾਲਾ ਮੇਰੇ ਵੀਰਿਓ।
ਕਹਿੰਦੇ ਮੱਖਣ ਸੰਧੂ ਆਸਟ੍ਰੇਲੀਆ ਖੇਡਦਾ ਖੇਡਦਾ ਅਮਰੀਕਾ ਦੇ ਕੱਪ ਖੇਡਿਆ ਤੇ ਅਮਰੀਕਾ ਦੇ ਕੱਪਾਂ ਤੋਂ ਬਾਅਦ ਇੰਡੀਆ ਆ ਗਿਆ। ਅੱਜ ਵਾਲੇ ਤਾੜੀਆਂ ਮਾਰੋ, ਮੱਖਣ ਸੰਧੂ ਕਬੱਡੀ ਪਾ ਰਿਹਾ ਹੈ। ਮੱਖੀ ਕਲਾਂ ਪਿੰਡ ਹੈ। ਪਹਿਲੀ ਕਬੱਡੀ ਤੇ ਡਬਲ ਟੱਚ ਦੇ ਪੁਆਇੰਟ ਮੱਖਣ ਸੰਧੂ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਹੈ। ਲਖਬੀਰ ਕਰਦੇ ਸਿਫਤਾਂ।
ਆਓ ਦੇਖਾਂਗੇ ਸਾਹਮਣੇ ਪੈਂਦੀਆਂ ਕਬੱਡੀਆਂ ਮੇਰੇ ਵੀਰ, ਪਿੰਡ ਹੈ ਮੇਰੇ ਵੀਰਿਓ, ਦੁਨੀਆ ਕਹਿੰਦੇ ਸਭ ਹੀ ਕਹਿੰਦੀ ਹੈ, ਇਹਨੇ ਬਾਗੜੀਆਂ ਪਿੰਡ ਮਸ਼ਹੂਰ ਕਰ ਦਿੱਤਾ ਹੈ।
ਵੱਧ ਤੋਂ ਵੱਧ ਕੇ ਪਿਆਰ ਕਰਦਾ ਹੈ ਆ ਮੁੰਡਾ। ਕਹਿੰਦੇ ਲਾਡੀ ਕਬੱਡੀ ਪਾਉਣ ਲਈ ਵਧਿਆ ਆਇਆ ਕੀਰ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਆਇਆ।
ਜੋ ਕਹਾਂਦੇ ਕੀਤੇ ਕਈ ਵਾਰੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ, ਲੜ ਤੇ ਜਣੇ ਪੇਰੀ ਦੇ ਪੈਰੇ ਤੁਰਦਾ ਹਿਰਨੀ ਦੀ ਪੈੜ ਤੇ।
ਓ ਸ਼ੇਰਾਂ ਦੇ ਪੁੱਤਾਂ ਨੂੰ ਦੋ ਮਹਾਰਥੀ ਭਿੜਦੇ ਐ, ਦੋ ਮਹਾਰਥੀ ਭਿੜਦੇ ਐ। ਉਂਗਲ ਖੜੀ ਐ, ਮਾਰੋ ਤਾੜੀਆਂ ਮੱਖਣ ਦੇ ਵਾਸਤੇ। ਆਓ ਮੱਖਣ ਹੈ, ਇਹ ਕਬੱਡੀ ਦਾ ਮੱਖਣ ਹੈ ਨਾਲ ਫਰੰਦੀ।
ਗੁਰਲਾਲ ਕੱਲੇਵਾਲ ਵਾਡਾ ਵੀਰੇ ਨਾਲ ਦਾ ਸਾਡੇ ਮੇਜਰ ਪ੍ਰਧਾਨ ਜੀ, ਉਹਨਾਂ ਦਾ ਧੰਨਵਾਦ ਕਰਾਂਗੇ। ਆ ਕਹਿੰਦੇ 1000 ਦੀ ਪਹਿਲੀ ਰੇਡ ਹੈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਕਹਿੰਦੇ ਮੱਖਣ ਸੰਧੂ ਆਇਆ ਹੋਇਆ ਹੈ। ਆਓ ਕਹਿੰਦੇ ਮੱਖੀ ਕਾਲਾਂ ਵਾਲਾ ਦੱਬਦਾ ਨਹੀਂ ਰਮਣਿਆ, ਇਹ ਦੱਬਦਾ ਨਹੀਂ। ਆਓ ਸਿਰਾ ਕਰਵਾ ਗਿਆ ਹੈ ਉਧਰ ਹੈ ਫਾਜ ਵਾਲਿਓ, ਤਾੜੀਆਂ ਜ਼ੋਰਦਾਰ।
ਇਧਰਲੇ ਪਾਸੇ ਮੱਖਣ, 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 ਉਹ ਕਮਾਲ ਕਰੀ ਆਉਂਦਾ ਤੇ ਪੁਆਇੰਟ ਫੇਰ ਰੇਡਰ ਦੇ ਖਾਤੇ ਜੁੜ ਗਿਆ ਹੈ। ਆਓ ਮੱਖਣ ਵੀ ਕਮਾਲ ਕਰੀ ਆਉਂਦਾ ਹੈ। ਹੈਪੀ ਨੇ ਮੇਲਾ ਲੁੱਟਿਆ ਰਾਣਿਆ, ਲਾਗੇ ਦਾ ਮੇਲਾ ਹੈ। ਦੋਨਾਂ ਕੰਨੀਆਂ ਤੇ ਰਾਣਿਆ ਜੱਫੇ ਭਰ
ਦਿਓ ਜੀ। ਸੋ ਸਾਡੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ।
ਪਹਿਲੀ ਕਬੱਡੀ ਨੀਟੂ ਖੇੜਾ ਮਿਲਬਰਨ ਦੇ ਵਿੱਚ ਰਹਿੰਦਾ ਹੈ। ਬਾਬਾ ਬੰਦਾ ਸਿੰਘ ਸਪੋਰਟਸ ਕਲੱਬ ਦੇ ਵੱਲੋਂ 2000 ਵਾਲੀ ਪਹਿਲੀ ਪੈ ਗਈ ਹੈ ਭਾਈ। ਇਹ ਕਬੱਡੀ ਮੱਖਣ ਸੰਧੂ ਦੀ। 4, 4, 4, 4, ਕਮਾਲ, ਪਰ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਮਾਈਕ ਤੇ ਮੇਰਾ ਛੋਟਾ ਵੀਰ।
ਲਓ ਸਾਹਮਣੇ ਅਗਲੀ
ਧੰਨਵਾਦ ਆ ਵੀਰ। ਸਕੋਰ ਦੱਸ ਦਈਏ ਕਿਹਦੇ ਕਿੰਨੇ ਹੈ ਚੱਲਦੇ ਮੁਕਾਬਲੇ ਦੇ ਵਿੱਚੋਂ। ਫਰੰਦੀਪੁਰ ਦੇ ਪੁਆਇੰਟ ਨੇ 28.5 ਤੇ ਨੱਤੂ ਚੱਕ ਦੇ 40।
ਬਾਈ
ਲਾਲੀ ਸਿੱਧੂ, ਜੁੱਗਾ ਸਿੱਧੂ ਰਹਿੰਦਾ ਕੈਨੇਡਾ ਦੇ ਵਿੱਚ, ਮਾਣ ਹੈ, ਟੀਮ ਜੇਤੂ ਰਹੀ ਹੈ। ਬੋਲਦਿਆਂ ਬੜੇ ਤਰ੍ਹਾਂ ਦੀਆਂ ਗਲਤੀਆਂ ਹੋ ਗਈਆਂ ਹੁਣ।
ਪੁਲਿਸ ਵਾਲਾ ਗੋਪੀ ਵੀਰ ਲੈ ਕੇ ਆਵੇਗਾ ਹੈ ਨਾਲ ਸਰਦਾਰ ਫਤਿਹ ਸਿੰਘ ਜੀ, ਉਹਨਾਂ ਨੂੰ ਮੇਰੀ ਬੇਨਤੀ। ਬਾਈ ਗੁਰਲਾਲ ਬਾਈ ਸਨਮਾਨ ਕਰ ਲਈਏ ਵੀਰਿਓ, ਤੁਸੀਂ ਸਤਿਕਾਰਯੋਗ ਹੋ, ਤੁਹਾਡਾ ਬਹੁਤ ਧੰਨਵਾਦ ਹੈ ਅੱਜ ਦੇ ਮੇਲੇ ਤੇ ਪੁੱਜਣ ਦੇ ਲਈ। ਆਓ ਡਾਕਟਰ ਰਾਜੂ ਨੇ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਡਾਕਟਰ ਸਾਹਿਬ ਦਾ। ਹੋਰ ਸਨਮਾਨ ਦੱਸੋ ਜੀ ਕਿਹਦਾ ਕਿਹਦਾ ਕਰਨਾ ਹੈ? ਗੋਪੀ, ਇਹ ਤੇਰੇ ਹੋਏ ਆ ਦੋਵੇਂ। ਗੋਪੀ, ਤੇਰੇ ਸਨਮਾਨ। ਸਾਬੀ ਬਾਗੜੀਆਂ ਤੇ ਦੁੱਲਾ ਬੱਚੀ ਪਿੰਡ। ਸਾਬੀ ਸਨਮਾਨ ਆ ਟਾਈਮ ਆ ਰਾਣਾ ਸਾਹਿਬ ਹੋ ਗਿਆ ਜੀ।
ਸਾਬਾ ਭੱਜ ਕੇ ਚੱਲ।
ਪਹਿਲਾਂ ਵੀ ਵੱਡੇ ਐਲਾਨ ਹੋਏ ਐ। ਡਾਕਟਰ ਦਲਵੀਰ ਕਹਿੰਦਾ ਵੀ ਸੰਨੀ ਕੱਲੇਵਾਲ ਨੂੰ ਸੋਨੇ ਦਾ ਘੰਟੇ। ਇੱਕ ਮਿੰਟ, ਆਹ ਸਨਮਾਨ ਕਰੋ ਜੀ। ਬਹੁਤ ਬਹੁਤ ਅਮਰ ਆਜੋ ਜੀ।
ਸਾਈਡਾਂ ਪੋਲੀਆਂ ਕਰ ਦੋ।
ਜਿੰਨੀਆਂ ਫਤਿਹ ਸਤਵਿੰਦਰ ਪੰਜਾਬ ਪੁਲਿਸ ਦਾ ਭਾਈ ਸਾਹਿਬ ਕੋਚ ਆ ਜੀ।